ਇਹ ਵੀਡੀਓ ਵੇਖ ਕੇ ਤੁਹਾਡੀ ਵੀ ਰੂਹ ਕੰਬ ਜਾਵੇਗੀ, ਜਿੱਥੇ ਵਾਲ-ਵਾਲ ਇਸ ਬੱਚੀ ਦਾ ਬਚਾਅ ਹੋ ਗਿਆ। ਗਨੀਮਤ ਰਹੀ ਹੈ ਕਿ ਇਹ ਬੱਚੀ ਬੱਸ ਦੇ ਹੇਠਾਂ ਨਹੀਂ ਆਈ ਤੇ ਵੀਡੀਓ ਕੇਰਲ ਦੀ ਦੱਸੀ ਜਾ ਰਹੀ ਹੈ, ਜੋ ਕਿ ਇਸ ਵੇਲੇ ਸੋਸ਼ਲ ਮੀਡੀਆ ਦੇ ਉੱਤੇ ਕਾਫੀ ਵਾਇਰਲ ਹੈ। ਵੇਖੋ ਕਿਵੇਂ ਮਾੜੀ ਜਿਹੀ ਚੂਕ ਹੋ ਜਾਂਦੀ ਤਾਂ ਇਸ ਬੱਚੀ ਦੀ ਜਾਨ ਤੱਕ ਚਲੀ ਜਾਣੀ ਸੀ। ਦਰਦਨਾਕ ਹਾਦਸੇ ਦੀਆਂ ਇਹ ਸੀਸੀਟੀਵੀ ਤਸਵੀਰਾਂ ਜਿਹੜੀਆਂ ਨੇ, ਉਹ ਕਿਸੇ ਦੇ ਵੱਲੋਂ ਵਾਇਰਲ ਕਰ ਦਿੱਤੀਆਂ ਗਈਆਂ ਨੇ। ਇਹ ਵੀਡੀਓ ਵੇਖ ਕੇ ਤੁਹਾਡੀ ਵੀ ਰੂਹ ਕੰਬ ਜਾਵੇਗੀ, ਜਿੱਥੇ ਵਾਲ-ਵਾਲ ਇਸ ਬੱਚੀ ਦਾ ਬਚਾਅ ਹੋ ਗਿਆ। ਗਨੀਮਤ ਰਹੀ ਹੈ ਕਿ ਇਹ ਬੱਚੀ ਬੱਸ ਦੇ ਹੇਠਾਂ ਨਹੀਂ ਆਈ ਤੇ ਵੀਡੀਓ ਕੇਰਲ ਦੀ ਦੱਸੀ ਜਾ ਰਹੀ ਹੈ, ਜੋ ਕਿ ਇਸ ਵੇਲੇ ਸੋਸ਼ਲ ਮੀਡੀਆ ਦੇ ਉੱਤੇ ਕਾਫੀ ਵਾਇਰਲ ਹੈ। ਵੇਖੋ ਕਿਵੇਂ ਮਾੜੀ ਜਿਹੀ ਚੂਕ ਹੋ ਜਾਂਦੀ ਤਾਂ ਇਸ ਬੱਚੀ ਦੀ ਜਾਨ ਤੱਕ ਚਲੀ ਜਾਣੀ ਸੀ। ਦਰਦਨਾਕ ਹਾਦਸੇ ਦੀਆਂ ਇਹ ਸੀਸੀਟੀਵੀ ਤਸਵੀਰਾਂ ਜਿਹੜੀਆਂ ਨੇ, ਉਹ ਕਿਸੇ ਦੇ ਵੱਲੋਂ ਵਾਇਰਲ ਕਰ ਦਿੱਤੀਆਂ ਗਈਆਂ ਨੇ। ਇਹ ਵੀਡੀਓ ਵੇਖ ਕੇ ਤੁਹਾਡੀ ਵੀ ਰੂਹ ਕੰਬ ਜਾਵੇਗੀ, ਜਿੱਥੇ ਵਾਲ-ਵਾਲ ਇਸ ਬੱਚੀ ਦਾ ਬਚਾਅ ਹੋ ਗਿਆ। ਗਨੀਮਤ ਰਹੀ ਹੈ ਕਿ ਇਹ ਬੱਚੀ ਬੱਸ ਦੇ ਹੇਠਾਂ ਨਹੀਂ ਆਈ ਤੇ ਵੀਡੀਓ ਕੇਰਲ ਦੀ ਦੱਸੀ ਜਾ ਰਹੀ ਹੈ, ਜੋ ਕਿ ਇਸ ਵੇਲੇ ਸੋਸ਼ਲ ਮੀਡੀਆ ਦੇ ਉੱਤੇ ਕਾਫੀ ਵਾਇਰਲ ਹੈ। ਵੇਖੋ ਕਿਵੇਂ ਮਾੜੀ ਜਿਹੀ ਚੂਕ ਹੋ ਜਾਂਦੀ ਤਾਂ ਇਸ ਬੱਚੀ ਦੀ ਜਾਨ ਤੱਕ ਚਲੀ ਜਾਣੀ ਸੀ। ਦਰਦਨਾਕ ਹਾਦਸੇ ਦੀਆਂ ਇਹ ਸੀਸੀਟੀਵੀ ਤਸਵੀਰਾਂ ਜਿਹੜੀਆਂ ਨੇ, ਉਹ ਕਿਸੇ ਦੇ ਵੱਲੋਂ ਵਾਇਰਲ ਕਰ ਦਿੱਤੀਆਂ ਗਈਆਂ ਨੇ। ਇਹ ਵੀਡੀਓ ਵੇਖ ਕੇ ਤੁਹਾਡੀ ਵੀ ਰੂਹ ਕੰਬ ਜਾਵੇਗੀ, ਜਿੱਥੇ ਵਾਲ-ਵਾਲ ਇਸ ਬੱਚੀ ਦਾ ਬਚਾਅ ਹੋ ਗਿਆ। ਗਨੀਮਤ ਰਹੀ ਹੈ ਕਿ ਇਹ ਬੱਚੀ ਬੱਸ ਦੇ ਹੇਠਾਂ ਨਹੀਂ ਆਈ ਤੇ ਵੀਡੀਓ ਕੇਰਲ ਦੀ ਦੱਸੀ ਜਾ ਰਹੀ ਹੈ, ਜੋ ਕਿ ਇਸ ਵੇਲੇ ਸੋਸ਼ਲ ਮੀਡੀਆ ਦੇ ਉੱਤੇ ਕਾਫੀ ਵਾਇਰਲ ਹੈ। ਵੇਖੋ ਕਿਵੇਂ ਮਾੜੀ ਜਿਹੀ ਚੂਕ ਹੋ ਜਾਂਦੀ ਤਾਂ ਇਸ ਬੱਚੀ ਦੀ ਜਾਨ ਤੱਕ ਚਲੀ ਜਾਣੀ ਸੀ। ਦਰਦਨਾਕ ਹਾਦਸੇ ਦੀਆਂ ਇਹ ਸੀਸੀਟੀਵੀ ਤਸਵੀਰਾਂ ਜਿਹੜੀਆਂ ਨੇ, ਉਹ ਕਿਸੇ ਦੇ ਵੱਲੋਂ ਵਾਇਰਲ ਕਰ ਦਿੱਤੀਆਂ ਗਈਆਂ ਨੇ। ਇਹ ਵੀਡੀਓ ਵੇਖ ਕੇ ਤੁਹਾਡੀ ਵੀ ਰੂਹ ਕੰਬ ਜਾਵੇਗੀ, ਜਿੱਥੇ ਵਾਲ-ਵਾਲ ਇਸ ਬੱਚੀ ਦਾ ਬਚਾਅ ਹੋ ਗਿਆ। ਗਨੀਮਤ ਰਹੀ ਹੈ ਕਿ ਇਹ ਬੱਚੀ ਬੱਸ ਦੇ ਹੇਠਾਂ ਨਹੀਂ ਆਈ ਤੇ ਵੀਡੀਓ ਕੇਰਲ ਦੀ ਦੱਸੀ ਜਾ ਰਹੀ ਹੈ, ਜੋ ਕਿ ਇਸ ਵੇਲੇ ਸੋਸ਼ਲ ਮੀਡੀਆ ਦੇ ਉੱਤੇ ਕਾਫੀ ਵਾਇਰਲ ਹੈ। ਵੇਖੋ ਕਿਵੇਂ ਮਾੜੀ ਜਿਹੀ ਚੂਕ ਹੋ ਜਾਂਦੀ ਤਾਂ ਇਸ ਬੱਚੀ ਦੀ ਜਾਨ ਤੱਕ ਚਲੀ ਜਾਣੀ ਸੀ। ਦਰਦਨਾਕ ਹਾਦਸੇ ਦੀਆਂ ਇਹ ਸੀਸੀਟੀਵੀ ਤਸਵੀਰਾਂ ਜਿਹੜੀਆਂ ਨੇ, ਉਹ ਕਿਸੇ ਦੇ ਵੱਲੋਂ ਵਾਇਰਲ ਕਰ ਦਿੱਤੀਆਂ ਗਈਆਂ ਨੇ। ਇਹ ਵੀਡੀਓ ਵੇਖ ਕੇ ਤੁਹਾਡੀ ਵੀ ਰੂਹ ਕੰਬ ਜਾਵੇਗੀ, ਜਿੱਥੇ ਵਾਲ-ਵਾਲ ਇਸ ਬੱਚੀ ਦਾ ਬਚਾਅ ਹੋ ਗਿਆ। ਗਨੀਮਤ ਰਹੀ ਹੈ ਕਿ ਇਹ ਬੱਚੀ ਬੱਸ ਦੇ ਹੇਠਾਂ ਨਹੀਂ ਆਈ ਤੇ ਵੀਡੀਓ ਕੇਰਲ ਦੀ ਦੱਸੀ ਜਾ ਰਹੀ ਹੈ, ਜੋ ਕਿ ਇਸ ਵੇਲੇ ਸੋਸ਼ਲ ਮੀਡੀਆ ਦੇ ਉੱਤੇ ਕਾਫੀ ਵਾਇਰਲ ਹੈ। ਵੇਖੋ ਕਿਵੇਂ ਮਾੜੀ ਜਿਹੀ ਚੂਕ ਹੋ ਜਾਂਦੀ ਤਾਂ ਇਸ ਬੱਚੀ ਦੀ ਜਾਨ ਤੱਕ ਚਲੀ ਜਾਣੀ ਸੀ। ਦਰਦਨਾਕ ਹਾਦਸੇ ਦੀਆਂ ਇਹ ਸੀਸੀਟੀਵੀ ਤਸਵੀਰਾਂ ਜਿਹੜੀਆਂ ਨੇ, ਉਹ ਕਿਸੇ ਦੇ ਵੱਲੋਂ ਵਾਇਰਲ ਕਰ ਦਿੱਤੀਆਂ ਗਈਆਂ ਨੇ। ਇਹ ਵੀਡੀਓ ਵੇਖ ਕੇ ਤੁਹਾਡੀ ਵੀ ਰੂਹ ਕੰਬ ਜਾਵੇਗੀ, ਜਿੱਥੇ ਵਾਲ-ਵਾਲ ਇਸ ਬੱਚੀ ਦਾ ਬਚਾਅ ਹੋ ਗਿਆ। ਗਨੀਮਤ ਰਹੀ ਹੈ ਕਿ ਇਹ ਬੱਚੀ ਬੱਸ ਦੇ ਹੇਠਾਂ ਨਹੀਂ ਆਈ ਤੇ ਵੀਡੀਓ ਕੇਰਲ ਦੀ ਦੱਸੀ ਜਾ ਰਹੀ ਹੈ, ਜੋ ਕਿ ਇਸ ਵੇਲੇ ਸੋਸ਼ਲ ਮੀਡੀਆ ਦੇ ਉੱਤੇ ਕਾਫੀ ਵਾਇਰਲ ਹੈ। ਵੇਖੋ ਕਿਵੇਂ ਮਾੜੀ ਜਿਹੀ ਚੂਕ ਹੋ ਜਾਂਦੀ ਤਾਂ ਇਸ ਬੱਚੀ ਦੀ ਜਾਨ ਤੱਕ ਚਲੀ ਜਾਣੀ ਸੀ। ਦਰਦਨਾਕ ਹਾਦਸੇ ਦੀਆਂ ਇਹ ਸੀਸੀਟੀਵੀ ਤਸਵੀਰਾਂ ਜਿਹੜੀਆਂ ਨੇ, ਉਹ ਕਿਸੇ ਦੇ ਵੱਲੋਂ ਵਾਇਰਲ ਕਰ ਦਿੱਤੀਆਂ ਗਈਆਂ ਨੇ।
ਇਹ ਵੀਡੀਓ ਵੇਖ ਕੇ ਤੁਹਾਡੀ ਵੀ ਰੂਹ ਕੰਬ ਜਾਵੇਗੀ, ਜਿੱਥੇ ਵਾਲ-ਵਾਲ ਇਸ ਬੱਚੀ ਦਾ ਬਚਾਅ ਹੋ ਗਿਆ। ਗਨੀਮਤ ਰਹੀ ਹੈ ਕਿ ਇਹ ਬੱਚੀ ਬੱਸ ਦੇ ਹੇਠਾਂ ਨਹੀਂ ਆਈ ਤੇ ਵੀਡੀਓ ਕੇਰਲ ਦੀ ਦੱਸੀ ਜਾ ਰਹੀ ਹੈ, ਜੋ ਕਿ ਇਸ ਵੇਲੇ ਸੋਸ਼ਲ ਮੀਡੀਆ ਦੇ ਉੱਤੇ ਕਾਫੀ ਵਾਇਰਲ ਹੈ। ਵੇਖੋ ਕਿਵੇਂ ਮਾੜੀ ਜਿਹੀ ਚੂਕ ਹੋ ਜਾਂਦੀ ਤਾਂ ਇਸ ਬੱਚੀ ਦੀ ਜਾਨ ਤੱਕ ਚਲੀ ਜਾਣੀ ਸੀ। ਦਰਦਨਾਕ ਹਾਦਸੇ ਦੀਆਂ ਇਹ ਸੀਸੀਟੀਵੀ ਤਸਵੀਰਾਂ ਜਿਹੜੀਆਂ ਨੇ, ਉਹ ਕਿਸੇ ਦੇ ਵੱਲੋਂ ਵਾਇਰਲ ਕਰ ਦਿੱਤੀਆਂ ਗਈਆਂ ਨੇ।